ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਆ ਬਈ ਤਾਜ਼ੀਆਂ ਸੂਈਆਂ, ਇੱਕ ਬਈ ਜਰਸੀ ਆ ਗੱਭਣ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਂਦੇ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕਲਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਪੈਂਦੀ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਹੀ ਪੈ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
9501417931 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਵੀਰੇ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ?
ਇਹਨੂੰ ਸੂਈ ਨੂੰ ਅੱਜ ਹੋ ਗਏ 6-7 ਦਿਨ।
6-7 ਦਿਨ।
ਵੱਛੀ ਮਗਰ ਰਿਹਾ ਉਹ ਖੜੀ ਆ।
ਠੀਕ ਆ। ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ ਯਾਰ ਹਨਾ?
ਹਾਂਜੀ।
ਠੀਕ ਆ, ਬੱਚਾ ਵੱਛੀ ਆ, ਵੱਛੀ ਵੀ ਚੰਗੀ ਆ ਬਾਈ। ਕਿੰਨੇ ਦੁੱਧ ਤੇ ਆ ਹੁਣ?
ਵੀਰੇ ਹੁਣ 20 ਤੋਂ ਪਲੱਸ ਦੁੱਧ ਹੈ ਥੱਲੇ।
ਨੈਟ ਤਿਆਰ ਆ ਬਾਈ?
ਵੀਰੇ ਲੀਟਰਾਂ ਨਾਲ ਮਿਣ ਕੇ ਦੇ ਦਾਂਗੇ, 20 ਲੀਟਰ ਦਾ।
ਬਹੁਤ ਠੀਕ ਆ, 20 ਲੀਟਰ ਬਾਈ ਦਾ।
20 ਤੋਂ ਪਲੱਸ ਹੋਊਗਾ, 21 ਹੋਊਗਾ ਤੇ ਵਧੂਗੀ ਹਜੇ ਦੁੱਧ 25 ਕਿਲੋ ਦਊਗੀ ਵੈੜ।
ਠੀਕ ਆ, ਵਧੂਗੀ। ਢਿੱਲਾਂ ਬਹੁਤ ਪਈਆਂ, ਚਵਾਈ ਚ ਪਾਇਆ 2 ਘੰਟੇ, ਉਦੋਂ ਨੂੰ ਅਡਰ ਦੀ ਕੁਆਲਿਟੀ ਹੋਰ ਵਧੀਆ ਤਿਆਰ ਕਰ ਲੂ। ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ?
ਇੱਕ ਨੰਬਰ ਵੀਰੇ।
ਇੱਕ ਨੰਬਰ। ਖੋਲ ਦੋ ਬਈ, ਤੋਰ ਕੇ ਦਿਖਾ ਦੋ। ਫੁੱਲ ਕੱਦ ਆ, ਰਾਜੀ ਆ, ਚੰਗੇ ਦੁੱਧ ਤੇ ਚੱਲ ਰਹੀ ਆ ਹੁਣ ਬਈ।
ਬਾਕੀ ਦੰਦਾਂ 'ਚ ਵੈੜ ਹਜੇ ਵੀਰੇ।
ਬੱਚਾ ਮਗਰ ਵੱਛੀ ਆ, ਦੰਦਾਂ 'ਚ ਬੈੜ ਆ ਬਈ।
ਹਾਂ, ਦੂਜਾ ਸੂਆ ਹਜੇ ਦੰਦਾਂ 'ਚ, ਮੈਂ ਕਹਿੰਦਾ ਚੌਗੀ ਆ ਹਜੇ।
ਸਾਰੀਆਂ ਗੱਲਾਂ ਰਲ ਗਈਆਂ ਬਈ। ਟੌਪ ਆ ਬਰੀਡ, ਫੇਸ ਬੜਾ ਚੰਗਾ ਬਈ।
ਟੌਪ ਦੀ ਆ, ਅਸਲ ਪੰਜਾਬ ਵਾਲੀ ਜਰਸੀ ਹੈ
ਅਸਲ ਪੰਜਾਬ ਵਾਲੀ ਜਰਸੀ ਆ ਬਈ। ਰੰਗ ਰੂਪ ਬਹੁਤ ਚੰਗਾ, ਅਡਰ ਕਮਾਲ ਦਾ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਆ ਬਈ।
ਬਾਈ। ਦੁੱਧ 25 ਕਿਲੋ ਪਾ ਦੇਣਾ ਵੈੜ ਨੇ।
ਕੱਲਾ ਕੱਲਾ ਥਣ। ਠੀਕ ਆ, 25 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ ਇਹਦੇ ਤੋਂ। ਤੋਰਾ ਤਾਰਾ ਦੇਖੋ ਬਈ ਚੰਗਾ।
ਹੁਣ 6-7 ਦਿਨਾਂ ਦੀ ਸੂਈ ਥੱਲੇ ਮੰਨ ਕੇ ਚੱਲੋ ਬਈ 20-21 ਲੀਟਰ ਦੁੱਧ ਆ।
ਸਹੀ ਗੱਲ ਆ। ਅੱਜ ਦੀ ਘੜੀ 20 ਲੀਟਰ ਦੁੱਧ ਹੈਗਾ ਬਾਈ ਤੇ 25 ਲੀਟਰ ਦੁੱਧ ਦੀ ਬਾਈ ਕਹਿੰਦਾ ਆਪਾਂ ਇਹ ਤੋਂ ਉਮੀਦ ਕਰਾਂਗੇ। ਫੇਸ ਦੇਖੋ, ਫੇਸ ਬੜਾ ਕਮਾਲ ਦਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਹੁਤ ਆ ਬਈ ਬੈਠ 'ਚ। ਬਾਕੀ ਵੱਡੀ ਗੱਲ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊ।
ਬਾਕੀ ਥਣ ਵੀ ਪੀੜੀ ਦੇ ਪਾ ਵਾਂਗੂ ਲੱਗੇ ਪਈ।
ਹਾਂ, ਤੇ ਮੁੱਲ ਕੀ ਆ ਵੀਰੇ ਦਾ?
ਮੁੱਲ ਦਾ 92,000 ਰੁਪਏ ਜੀ।
ਮਾਨਤਾਨ ਹੋ ਜੂ?
ਹਾਂ, ਮੌਕੇ ਤੇ ਹੋ ਜਾਊਗਾ ਜੀ।
92,000 ਰੁਪਈਆ ਬਾਈ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਚੰਗੀ ਹੈ ਬੜ, ਚਮਕ ਫੁੱਲ ਆ, ਥਣ ਲੇਵਾ ਕਮਾਲ, ਨਾੜਾਂ ਨੂੜਾਂ ਫੁੱਲ ਚੰਗੀ, ਅਸਲ ਜਰਸੀ ਹੈ।
ਅਸਲ ਜਰਸੀ ਹੈ ਵੀਰੇ, ਫਾਰਮ ਵਾਲੀ ਵੱਛੀ ਹੈ।
ਸਹੀ ਗੱਲ ਆ। ਲੇਵਾ ਦੇਖੋ ਬਈ, ਲੇਵੇ ਦੀ ਬਨਾਵਟ ਬਹੁਤ ਚੰਗੀ ਹੈ। ਥਣ ਦਾ ਸਾਈਜ਼ ਚੈੱਕ ਕਰ ਲਓ, ਪਸਮਾ ਕਰਕੇ ਨਾ ਥਣ ਦੁੱਗਣਾ ਕਰ ਲੈਣਾ ਬਈ, ਨਾਰਮਲ ਥਣ।
ਬਾਕੀ ਸੀਲ ਠੰਡੀ ਤਾਂ ਇੰਨੀ ਆ, ਜਿਵੇਂ ਮਰਜ਼ੀ ਬੈਠੇ ਰਹੋ ਥੱਲੇ ਆਈ,
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਇੰਨੀ ਠੰਡੀ ਸੀਲ ਆ।
ਕੋਈ ਮਤਲਬ ਹੀ ਨਹੀਂ।
ਸਹੀ ਗੱਲ ਆ ਬਈ। ਨਾੜਾਂ ਦਿਖਾ ਦਈਏ ਬਈ ਮੂਹਰੋਂ।
ਨਾੜਾ ਨੂੰ ਰਖਾ ਲਓ ਜੀ।
ਆਹ ਦੇਖ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ, ਚਾਰੇ ਥਣੀ।
ਬਾਕੀ ਬੈਠ ਨੇ ਅਸਲ ਦੁੱਧ ਤੇ ਆਉਣਾ, ਹਜੇ ਕੜ ਨਹੀਂ ਚੱਲਿਆ ਵੱਛੀ ਦਾ ਜੀ।
ਠੀਕ ਆ। ਕੜ ਕੁੜ ਚੱਲੂਗਾ ਬਈ, ਦੁੱਧ ਵਾਕਈ ਚੰਗਾ ਪਾ ਦੂਗਾ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਵੈੜ ਸੂਈ ਆ, ਕੱਲ ਸੂਈ ਆ ਇਹ ਜੀ।
ਕੱਲ ਸੂਈ ਆ।
ਹਾਂਜੀ।
ਠੀਕ ਆ ਵੀਰੇ। ਬੱਚਾ ਕੀ ਦੇਤਾ?
ਇਹਨੇ ਬੱਚਾ ਦੇਤਾ ਜੀ, ਆ ਬੈਠਾ ਤਾਜ਼ਾ।
ਠੀਕ ਆ, ਬੱਚਾ ਬੈਠਾ ਦਾ। ਠੀਕ ਆ ਵੀਰੇ।
ਹਾਂਜੀ
ਕਿੰਨੇ ਬੌਲੇ ਤੇ ਆ ਹੁਣ?
ਵੀਰੇ, ਥੱਲੇ 15-16 ਲੀਟਰ ਹੋਊਗਾ ਹੁਣ ਖਾਲੀ ਹੁੰਦੀ ਦਾ।
ਠੀਕ ਆ।
25-26 ਕਿਲੋ ਦੁੱਧ ਦਊਗੀ ਵੈੜ। ਇਹਦੀ ਵੀਡੀਓ ਪਾਉਣੀ ਰਹਿਣੀ ਸੀ, ਮੈਂ ਜਰਸੀ ਦੀ ਵੀ ਪਾਉਣੀ ਸੀ ਇਕੱਲੀ ਦੀ।
ਠੀਕ ਆ ਬਾਈ।
ਮੈਂ ਜਦ ਤੂੰ ਆਇਆ ਮੈਂ ਦਿਖਾ ਦਿੰਨੀ।
ਅਡਰ ਕਮਾਲ ਦਾ ਥਾਣ ਸਹੀ ਗੱਲ ਆ।
ਬਾਕੀ ਜੇ ਢਿੱਲਾਂ ਢੁੱਲਾਂ ਬਹੁਤ ਆ ਬੱਚੀ ਨੂੰ, ਥੋੜ੍ਹੀਆਂ ਭਲਾਂ ਗਈਆਂ ਹਜੇ ਵੈੜ ਦੇ।
ਚਵਾਈ ਚੁਈ ਕਿਵੇਂ ਆ ਜੀ?
ਇੱਕ ਨੰਬਰ ਵੀਰੇ,
ਇੱਕ ਨੰਬਰ ਹੈ। ਖੋਲ ਦੋ ਬਈ, ਤੋਰ ਦੋ। ਫੁੱਲ ਵੱਡਾ ਕੱਦ, ਸੂਈ ਸਵਾਈ ਆ, ਜੇ ਰੋਕੇ।
ਇੱਕ ਨੰਬਰ ਵੀਰੇ। ਆਪਣੇ ਕੋਲ ਵੀਡੀਓ ਬਣੀ ਵੀ ਹੈਗੀ ਆ, ਆਪਣੇ ਕੋਲੇ ਸੂਈ ਆ ਇਹ ਕੱਲ।
ਬਹੁਤ ਠੀਕ ਆ। ਫੇਸ ਬੜਾ ਪਿਆਰਾ ਬਈ, ਰੰਗ ਰੂਪ ਬਹੁਤ ਚੰਗਾ, ਚਮਕ ਚੰਗੀ ਆ, ਅਡਰ ਕਮਾਲ ਦਾ, ਚਵਾਈ ਚੁਈ ਬਾਈ ਕਹਿੰਦਾ ਚੰਗੀ ਆ, ਥੋੜੀ ਭਾਲ ਜ਼ਰੂਰ ਪਾ ਰੱਖੀ ਆ, ਅਡਰ ਬਹੁਤ ਚੰਗਾ ਬਈ।
ਦੇਖੋ ਥਣ ਥੁਣ ਦਿਖਾ ਦੋ ਮੂਹਰੋਂ ਵੀਰੇ, ਮਾੜੀ ਜੀ ਬਾਦੀ ਹੋਈ ਹੋਈ ਵੈੜ ਦੀ।
ਬਾਕੀ ਤੋਰਾ ਤਾਰਾ ਚੰਗਾ, ਚੰਗੀ ਆ, ਰਾਜੀ ਆ ਬਈ।
ਬਾਕੀ ਜੇ ਤੇ ਆਪਣੇ ਕੋਲ ਵੀਡੀਓ ਬਣੀ ਵੀ ਹੈਗੀ ਆ, ਦਿਖਾ ਦਿਓ ਥਣ ਥੁਣ ਨੇੜੇ ਕਰਕੇ ਜੀ।
ਠੀਕ ਆ ਬਈ। ਥਣ ਦਿਖਾ ਦਿੰਦੇ ਬਈ ਨੇੜ ਤੋਂ, ਕੱਲਾ ਕੱਲਾ ਥਣ, ਚਾਰੇ ਥਣ ਪੂਰੀ ਵਿੱਥੀ ਤੇ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਤੋਰੇ ਤਾਰੇ ਦੀ ਵੀ ਸਾਫ ਆ ਵੈੜ। ਦੁੱਧ ਚੰਗਾ ਪਰ ਚੰਗੇ ਬੌਲੇ ਤੋਂ ਸਟਾਰਟ ਹੋਈ ਆ ਬਈ।
ਵੀਰੇ ਦੁੱਧ 25-26 ਕਿਲੋ ਦੇਣਾ ਵੈੜ ਨੇ, 15-16 ਲੀਟਰ ਬੋਲਾ ਹੋਣਾ ਖਾਲੀ ਹੁੰਦੀ ਦਾ।
ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਮੁੱਲ ਲੈਣ ਦੇਣ 75,000 ਰੁਪਇਆ ਜੀ ਅੱਜ ਦਾ ਰੇਟ। ਜੇ ਦੁੱਧ ਤੇ ਆ ਗਈ 25-26 ਕਿਲੋ ਤੇ ਉਹ ਰੇਟ ਹੋਰ ਹੋਊਗਾ ਜੀ।
ਠੀਕ ਆ, 75,000 ਰੁਪਈਆ ਬਈ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਥਣ ਬਹੁਤ ਚੰਗਾ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ, ਥੋੜੀ ਜਿਹੀ ਭਾਲ ਆ ਗਈ।
ਹਾਂ ਭਾਅ ਤਾਂ ਵੀਰੇ ਹੁਣ ਤੈਨੂੰ ਪਤਾ ਦੁੱਧ ਵਾਲਾ ਜਾਨਵਰ ਪਾਈ ਜਾਂਦਾ।
ਹਾਂ, ਪਾ ਹੀ ਲੈਂਦੇ, ਸਹੀ ਗੱਲ ਆ। ਅੱਗੇ ਭਰਾ 3 ਨੰਬਰ ਜਰਸੀ ਕੱਚੀ ਆ ਹਨਾ ਹਜੇ,
3 ਨੰਬਰ ਤੇ ਜਰਸੀ ਹੈ ਵੀਰੇ, ਦੂਜਾ ਸੂਆ। ਇਹ ਵੀਰੇ 15 ਦਿਨਾਂ ਦੀ ਕੱਚੀ ਹੈ ਜੀ।
15 ਦਿਨਾਂ ਦੀ ਕੱਚੀ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਗੀ।
ਢਿੱਲਾਂ ਢੁੱਲਾਂ ਦੇਖੋ ਕਿੰਨੀਆਂ ਪਈਆਂ ਬੱਚੀ ਨੂੰ।
ਅਡਰ ਬਹੁਤ ਸੋਹਣਾ ਤਿਆਰ ਕਰੂ ਯਾਰ ਹਨਾ, ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ।
ਹਾਂਜੀ, ਬਹੁਤ ਤਕੜਾ ਆਰਡਰ ਤਿਆਰ ਕਰੂਗੀ, ਦੁੱਧ ਵੀ 20-22 ਕਿਲੋ ਪਾ ਦੂਗੀ। ਇਹ ਇੱਕ ਘਰੋਂ ਲੈਤੀਆਂ ਉਹ ਵੈੜ ਤੇ, ਇਹ ਇੱਕ ਘਰ ਦੀਆਂ ਇਹ ਜੀ।
ਸਹੀ ਗੱਲ। ਠੀਕ ਆ। ਕੱਚੀ ਆ ਬਾਈ, ਕੱਚੀ ਦਾ ਮੁੱਲ ਅੱਜ ਹੋਰ ਹੋਊਗਾ ਜੇ ਕੋਈ ਵੀਰ ਸਾਂਭ ਲੂਗਾ ਹਨਾ, ਤੇ ਤਿਆਰ ਹੋਈ ਦਾ ਮੁੱਲ ਆ ਜਿਹੜਾ ਹੋਰ।
ਜਿਹੜਾ 10 ਦਿਨ ਜੇ ਪੱਠੇ ਪਾਓ ਹੋਰ ਕੁਛ ਬਣ ਜੂਗੀ।
ਸਹੀ ਗੱਲ ਆ।
ਹਾਂਜੀ,
ਖੋਲੀ ਬਾਈ, ਤੋਰ ਦੇ। ਕਿੰਨਾ ਦੁੱਧ ਦਿੱਤਾ ਗੁੱਗੂ ਤਾਜੀ ਨੇ?
ਦੁੱਧ ਵੀਰੇ ਪਹਿਲੇ ਸੂਏ ਦਾ 18 ਲੀਟਰ ਹੈ, ਇਹਦੀ 20 ਤੋਂ ਪਲੱਸ ਦੁੱਧ ਜਾਊਗੀ ਇਹ।
ਠੀਕ ਆ ਬਾਈ, ਠੀਕ ਆ।
ਇਹਦੀ ਭੈਣ ਹੀ ਆ ਪਰਲੀ ਵੈੜ ਦੀ ਇਹ।
ਇਹਦੀ ਭੈਣ ਆ ਬਈ ਪਰਲੀ ਬੈੜ ਦੀ। ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਟੋਆ ਟੂਆ ਚੰਗਾ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ, ਰੰਗ ਰੂਪ ਬਹੁਤ ਚੰਗਾ ਬਈ, ਥਣ ਬੜਾ ਕਮਾਲ ਦਾ, ਕੱਚੀ ਆ, ਢਿੱਲਾਂ ਦੱਸਦੀਆਂ, ਅਡਰ ਵਾਕਈ ਸੋਹਣਾ ਤਿਆਰ ਕਰ ਲੂਗੀ, ਤੋਰੇ ਤਾਰੇ ਦੀ ਵੀ ਸਾਫ ਆ ਬੈੜ ਬਈ। ਤੇ ਕੀ ਮੁੱਲ ਰੱਖਿਆ ਫਿਰ ਇਹਦਾ?
ਇਹਦਾ ਕੱਚੀ ਦਾ ਮੁੱਲ ਆ ਵੀਰੇ 60,000 ਰੁਪਈਆ ਹੁਣ।
ਮਾਨਤਾਨ ਹੋ ਜੀ।
ਹਾਂ ਮੌਕੇ ਤੇ ਹੋ ਜਾਊਗਾ, ਬਾਹਲਾ ਨਹੀਂ ਹੋਣਾ।
ਠੀਕ।
ਜਿੱਦਾਂ ਤਿਆਰ ਹੋ ਗਈ ਵੈੜ ਤਾਂ 75,000 ਦੀ ਆ।
ਕੱਚੀ ਦਾ ਮੁੱਲ 60,000 ਰੁਪਈਆ ਬਈ, ਤੇ ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਕੱਚੀ ਕੱਚੀ ਦਾ ਮੁੱਲ ਆ ਬਸ।
ਜਦੋਂ ਤਿਆਰ ਹੋ ਗਈ ਬੈੜ, ਉਦੋਂ ਬੈੜ ਨੇ ਨਿਖਰਨਾ ਬਹੁਤ ਆ, ਕਿਉਂ ਢਿੱਲਾਂ ਦੱਸਦੀਆਂ, ਲੇਵਾ ਲੂਵਾ ਇਹਨੇ ਕਮਾਲ ਦਾ ਕੱਢਣਾ ਬਈ।
ਤੇ ਨਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੀ। ਇਹ ਕੱਚੀ ਆ ਜਰਸੀ ਬਈ, ਉਹੋ ਜਿਹਾ ਮੁੱਲ ਆ। ਆਹ ਵੈੜ ਸੂਈ ਸਵਾਈ ਚੰਗੇ ਬੌਲੇ ਤੋਂ ਸਟਾਰਟ ਆ ਤੇ ਆਹ ਜਰਸੀ ਦਾ ਤਾਂ ਕੋਈ ਲੇਖਾ ਹੀ ਨਹੀਂ। 20 ਪਲੱਸ ਦੁੱਧ ਬਾਈ ਕਹਿੰਦਾ ਲੀਟਰ ਮਾਰ ਕੇ ਲੈ ਜਾਓ ਭਾਵੇਂ ਕੱਚੀ।
ਹੁਣ ਵੀਰੇ ਲੀਟਰ ਮਾਰ ਲਿਆ ਲਾ, ਉਹਦਾ ਲੀਟਰ ਲਿਆਵੇ ਨਾਲ ਆਪਣਾ ਦੀ।
ਠੀਕ ਆ ਬਾਈ, ਆਪਦਾ ਲੀਟਰ ਭਾਵੇਂ ਦੀ ਭਰਾ ਕਹਿੰਦਾ ਨਾਲ ਲਿਆਵੇ।
ਹਾਂ,
ਫੁੱਲ ਕਰਦਾ, ਗਰਮੀ ਨਹੀਂ ਮੰਨਦੀ, ਫੈਟ ਚੰਗੀ ਆ ਬਾਈ, ਕੁਆਲਿਟੀ ਬਹੁਤ ਚੰਗੀ ਆ, ਬੱਚਾ ਮਗਰ ਵੱਛੀ ਆ, ਸਾਰੀਆਂ ਗੱਲਾਂ ਓਕੇ ਆ ਬਾਈ।
ਚਾਰ ਡੰਗ ਝੋਲੇ ਬਣਾ ਆਪਣੇ ਘਰੇ ਅਗਲਾ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।